ਬੀਤੇ ਦਿਨ ਪੱਚੀ ਫਰਵਰੀ ਨੂੰ ਅਮ੍ਰਿਤਪਾਲ ਸਿੰਘ ਦੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਲੋਕ ਸਭਾ ਵਿੱਚ ਸ਼ਾਮਲ ਹੋਣ ਵਾਲੀ ਅਰਜ਼ੀ ਉੱਤੇ ਸੁਣਵਾਈ ਸੀ। ਅਰਜ਼ੀ ਦੇ ਵਿੱਚ ਹਾਈ ਕੋਰਟ ਨੂੰ ਦੱਸਿਆ ਗਿਆ ਸੀ ਕਿ ਲਗਾਤਾਰ ਸੱਠ ਦਿਨ ਲੋਕ ਸਭਾ ਦੇ ਵਿੱਚ ਗੈਰ ਹਾਜ਼ਰ ਰਹਿਣ ਨਾਲ ਅਮ੍ਰਿਤਪਾਲ ਸਿੰਘ ਦੀ ਐਮਪੀ ਸੀਟ ਰੱਦ ਹੋ ਸਕਦੀ ਹੈ। ਉਹ ਐਨਐਸਏ ਦੇ ਤਹਿਤ ਜੇਲ੍ਹ ਵਿੱਚ ਹੋਣ ਕਾਰਨ ਲੋਕ ਸਭਾ ਵਿੱਚ ਹਾਜ਼ਰ ਨਹੀਂ ਹੋ ਸਕਦੇ। ਗੈਰ ਹਾਜ਼ਰ ਰਹਿਣ ਦੇ ਕਾਰਨਾਂ ਵਾਲੀ ਅਰਜ਼ੀ ਲੋਕ ਸਭਾ ਸੈਕਟਰੀ ਨੂੰ ਦਿੱਤੀ ਗਈ ਸੀ ਤਾਂ ਕਿ ਅਮ੍ਰਿਤਪਾਲ ਦੇ ਵਿਰੁੱਧ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ, ਪਰ ਅਮ੍ਰਿਤਪਾਲ ਨੂੰ ਹੁਣ ਤੱਕ ਇਸ ਅਰਜ਼ੀ ਦਾ ਜਵਾਬ ਨਹੀਂ ਸੀ ਮਿਲਿਆ। ਅਮ੍ਰਿਤਪਾਲ ਦੇ ਪੱਖ ਵਾਲੇ ਵਕੀਲ ਵੱਲੋਂ ਜੱਜ ਨੂੰ ਅਰਜ਼ੀ ਦਿੱਤੀ ਗਈ ਸੀ ਕਿ ਅਮ੍ਰਿਤਪਾਲ ਨੂੰ ਲੋਕ ਸਭਾ ਵਿੱਚ ਸ਼ਾਮਲ ਹੋਣ ਲਈ ਪੇਰੋਲ ਦਿੱਤੀ ਜਾਵੇ। ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਹਨ। ਉਹਨਾਂ ਦੇ ਲੋਕ ਸਭਾ ਵਿੱਚ ਗੈਰ ਹਾਜ਼ਰ ਰਹਿਣ ਨਾਲ ਉੱਨੀ ਲੱਖ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਦਲੀਲਾਂ ਸੁਣਨ ਤੋਂ ਬਾਅਦ ਇੱਕੀ ਫਰਵਰੀ ਦੀ ਇਸ ਸੁਣਵਾਈ ਤੇ ਕੋਰਟ ਵੱਲੋਂ ਅਗਲੀ ਤਰੀਕ ਯਾਨੀ ਕਿ ਪੱਚੀ ਫਰਵਰੀ ਦੀ ਸੁਣਵਾਈ ਤੇ ਜਾਣਕਾਰੀ ਮੰਗੀ ਸੀ ਕਿ ਲੋਕ ਸਭਾ ਨੇ ਅਮ੍ਰਿਤਪਾਲ ਦੀ ਗੈਰ ਹਾਜ਼ਰ ਰਹਿਣ ਵਾਲੀ ਅਰਜ਼ੀ ਤੇ ਕੀ ਕੋਈ ਫੈਸਲਾ ਲਿਆ ਹੈ ਜਾਂ ਫਿਰ ਕੋਈ ਕਮੇਟੀ ਇਸ ਤੇ ਕਾਰਵਾਈ ਕਰ ਰਹੀ ਹੈ। ਕੱਲ ਪੱਚੀ ਫਰਵਰੀ ਯਾਨੀ ਕਿ ਅਮ੍ਰਿਤਪਾਲ ਦੇ ਇਸ ਕੇਸ ਦੀ ਅਗਲੀ ਤਾਰੀਖ ਸੀ। ਕੋਰਟ ਵਿੱਚ ਅਮ੍ਰਿਤਪਾਲ ਦੇ ਵਕੀਲ ਗੈਰ ਹਾਜ਼ਰ ਰਹੇ ਤੇ ਉਹਨਾਂ ਕਿਹਾ ਸਿਹਤ ਖਰਾਬ ਹੋਣ ਕਾਰਨ ਉਹ ਕੋਰਟ ਨਹੀਂ ਆ ਸਕਦੇ ਤੇ ਉਹਨਾਂ ਨੇ ਕੋਰਟ ਤੋਂ ਹੋਰ ਸਮੇਂ ਦੀ ਮੰਗ ਕੀਤੀ ਹੈ। ਕੇਂਦਰ ਦੇ ਬਿਆਨ ਕੋਰਟ ਵੱਲੋਂ ਸੁਣਵਾਈ ਤੇ ਰਿਕਾਰਡ ਵਿੱਚ ਲੈ ਲਏ ਗਏ, ਜਿਸ ਵਿੱਚ ਕੇਂਦਰ ਨੇ ਕਿਹਾ ਕਿ ਅਮ੍ਰਿਤਪਾਲ ਅਤੇ ਹੋਰ ਐਮਪੀਆਂ ਦੀ ਗੈਰ ਹਾਜ਼ਰੀ ਵਾਲੀਆਂ ਅਰਜ਼ੀਆਂ ਤੇ ਪੜਚੋਲ ਕਰਨ ਲਈ ਪੰਦਰਾਂ ਮੈਂਬਰਾਂ ਦੀ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਦੀ ਅਗਵਾਈ ਪੱਛਮੀ ਤ੍ਰਿਪੁਰਾ ਦੇ ਐਮਪੀ ਬਿਪਲਬ ਕੁਮਾਰ ਦੇਵ ਕਰਨਗੇ। ਮੁੱਕਦੀ ਗੱਲ ਕਰੀਏ ਕਿ ਅਮ੍ਰਿਤਪਾਲ ਦੀ ਐਮਪੀ ਸੀਟ ਰੱਦ ਹੋ ਸਕਦੀ ਹੈ। ਲੋਕ ਸਭਾ ਕਮੇਟੀ ਲਈ ਇਹ ਕਰਨਾ ਇੰਨਾ ਸੌਖਾ ਨਹੀਂ ਹੋਵੇਗਾ, ਕਿਉਂਕਿ ਅਰਜ਼ੀ ਦੇ ਵਿੱਚ ਗੈਰ ਹਾਜ਼ਰ ਰਹਿਣ ਵਾਲੇ ਕਾਰਨ ਅਮ੍ਰਿਤਪਾਲ ਦੇ ਨਿੱਜੀ ਨਹੀਂ ਹਨ, ਸਗੋਂ ਉਹ ਕੇਂਦਰ ਵੱਲੋਂ ਲਾਈ ਗਈ ਐਨਐਸਏ ਦੇ ਕਾਰਨ ਜੇਲ੍ਹ ਵਿੱਚ ਹੈ, ਜਿਸ ਕਾਰਨ ਲੋਕ ਸਭਾ ਸੈਸ਼ਨ ਵਿੱਚ ਪਹੁੰਚਣਾ ਉਸ ਦੇ ਹੱਥ ਵਿੱਚ ਨਹੀਂ, ਜਿਸ ਕਾਰਨ ਅਰਜ਼ੀ ਵਿੱਚ ਦੱਸੇ ਕਾਰਨ ਮਜ਼ਬੂਤ ਹਨ ਤੇ ਆਪਾਂ ਆਸ਼ਾ ਕਰ ਸਕਦੇ ਹਾਂ ਕਿ ਲੋਕ ਸਭਾ ਦੀ ਕਮੇਟੀ ਅਮ੍ਰਿਤਪਾਲ ਦੇ ਹੱਕ ਵਿੱਚ ਫੈਸਲਾ ਦੇਵੇਗੀ ਜਾਂ ਫਿਰ ਕੋਈ ਤੀਸਰਾ ਰਸਤਾ ਕੱਢਿਆ ਜਾਵੇਗਾ। ਇਸ ਨਾਲ ਐਮਪੀ ਅਮ੍ਰਿਤਪਾਲ ਸਿੰਘ ਦੀ ਸੀਟ ਤਾਂ ਬਚ ਜਾਵੇਗੀ, ਪਰ ਪੈਰੋਲ ਉੱਤੇ ਉਹਨਾਂ ਦੇ ਬਾਹਰ ਆਉਣ ਵਾਲਾ ਰਸਤਾ ਸੌਖਾ ਹੁੰਦਾ ਨਹੀਂ ਨਜ਼ਰ ਆ ਰਿਹਾ। ਅਗਲੀ ਸੁਣਵਾਈ ਮਾਰਚ ਚਾਰ ਤਾਰੀਖ ਨੂੰ ਹੈ। ਚਾਰ ਮਾਰਚ ਵਾਲੀ ਸੁਣਵਾਈ ਦੀ ਸਟੀਕ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।